ਅ ਅੱਜ ਦੀ ਇਹ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਮੁਕਦਮਿਆਂ ਦੇ ਵਿੱਚ ਅ ਜੋ ਰਿਕਵਰੀ ਹੋਈ ਹੈ ਉਸ ਦੇ ਰਿਗਾਰਡਿੰਗ ਤੇ ਜੋ ਇਹਨਾਂ ਦੇ ਵਿੱਚ ਦੋਸ਼ੀਆਂ ਦੀ ਗ੍ਰਿਫਤਾਰੀ ਹੋਈ ਹੈ ਉਹਦੇ ਰਿਗਾਰਡਿੰਗ ਰੱਖੀ ਗਈ ਹੈ ਅ ਪਹਿਲਾ ਇੱਕ ਸੈਪਰੇਟ ਮੁਕਦਮੇ ਦੇ ਵਿੱਚ ਕੱਲ ਜਿਹੜਾ ਇੱਕ ਬਰੀਫ ਇਨਕਾਊਂਟਰ ਤੋਂ ਬਾਅਦ ਪੰਜ ਮਲਜ਼ਮਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ ਉਹ ਸੰਬੰਧੀ ਹੈ ਇਹਦੇ ਵਿੱਚ ਅ ਜੋ ਰੂਟੀਨ ਦੇ ਵਿੱਚ ਨਾਕਾਬੰਦੀ ਕੀਤੀ ਜਾਂਦੀ ਹੈ ਪੁਲਿਸ ਵੱਲੋਂ ਉਸ ਦੌਰਾਨ ਜੋ ਹੈ ਇੱਕ ਵਰਨਾ ਗੱਡੀ ਹਰਿਆਣਾ ਨੰਬਰ ਦੀ ਉਹਨੂੰ ਇੰਟਰਸੈਪਟ ਕੀਤਾ ਗਿਆ ਸੀ ਬਿਕਾਜ਼ ਉਹਨੂੰ ਜਦੋਂ ਇਸ਼ਾਰਾ ਕੀਤਾ ਗਿਆ ਰੁਕਣ ਵਾਸਤੇ ਉਹ ਡਰਾਈਵਰ ਨੇ ਗੱਡੀ ਭਜਾਈ ਰਸਤੇ ਬਾਅਦ ਜਦੋਂ ਇਹਨੂੰ ਇੰਟਰਸੈਪਟ ਕਰਕੇ ਰੋਕਿਆ ਗਿਆ ਤਾਂ ਉਸ ਵਿੱਚੋਂ ਇੱਕ ਨੌਜਵਾਨ ਨੇ ਪੁਲਿਸ ਤੇ ਪੁਲਿਸ ਪਾਰਟੀ ਤੇ ਗੋਲੀ ਚਲਾਈ ਬਾਅਦ ਚ ਜੋ ਉਸਨੂੰ ਤਸਦੀਕ ਕੀਤਾ ਗਿਆ ਉਹ ਖੁਸ਼ਪ੍ਰੀਤ ਨਾਮ ਦਾ ਇੱਕ ਗੈਂਗਸਟਰ ਨਿਕਲਿਆ ਇਹ ਪੰਜ ਬੰਦਿਆਂ ਦੀ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ ਇਹ ਪੰਜ ਵਿਅਕਤੀ ਜਿਹਨੇ ਜਿਹੜੇ ਹੈਗੇ ਨੇ ਇਹ ਇਹ ਖੁਸ਼ਪ੍ਰੀਤ ਸਿੰਘ ਜੋ ਕਿ ਬਰਵਾਲੇ ਦਾ ਰਹਿਣੇ ਵਾਲਾ ਇਹ ਪੰਜੋ ਜਿਹੜੇ ਨੇ ਪਹਿਲਾਂ ਤਰਨਤਾਰਨ ਦੇ ਰਹਿੈਸ਼ੀ ਨੇ ਖੁਸ਼ਪ੍ਰੀਤ ਸਿੰਘ ਰੈਜ਼ੀਡੈਂਟ ਜਿਹੜਾ ਹੈਗਾ ਇਹ ਬਰਵਾਲੇ ਦਾ ਹੈ ਚੰਦਨ ਸਿੰਘ ਇਹ ਚੁਸਲੇਵਾਲ ਦਾ ਰਹਿਣ ਵਾਲਾ ਹੈ ਜ਼ਿਲ੍ਹਾ ਤਰਨਤਾਰਨ ਦਾ ਹਰਪ੍ਰੀਤ ਸਿੰਘ ਇਹ ਤੰਗਾਲੇ ਦਾ ਜਸ਼ਨਪ੍ਰੀਤ ਸਿੰਘ ਇਹ ਸੀਤੋਵਾਲੀ ਝੁਗਿਆ ਤਰਨ ਜ਼ਿਲ੍ਹਾ ਤਰਨਤਾਰਨ ਦਾ ਰਹਿੈਸ਼ੀ ਹੈ ਗੁਰਮਨਪ੍ਰੀਤ ਸਿੰਘ ਇਹ ਪੱਟੀ ਦਾ ਰਹਿਸ਼ੀ ਹੈ ਇਹ ਪੰਜੋ ਵਿਅਕਤੀ ਵਰਨਾ ਗੱਡੀ ਵਿੱਚ ਸਵਾਰ ਸਨ ਜਦੋਂ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ ਖੁਸ਼ਪ੍ਰੀਤ ਸਿੰਘ ਨੇ ਕਰੀਬਨ ਤਿੰਨ ਰਾਉਂਡ ਜਿਹੜੇ ਇਹਨਾਂ ਪੁਲਿਸ ਪਾਰਟੀ ਵੱਲ ਜਿਹੜੇ ਫਾਇਰ ਕੀਤੇ ਉਸ ਤੋਂ ਬਾਅਦ ਪੁਲਿਸ ਪਾਰਟੀ ਵੱਲੋਂ ਇਹਨੂੰ ਵਾਰਨਿੰਗ ਦਿੱਤੀ ਗਈ ਆਫਟਰ ਥੈਟ ਜਦੋਂ ਸੈਲਫ ਡਿਫੈਂਸ ਚ ਗੋਲੀ ਚੱਲੀ ਹੈ ਇਸ ਦੀ ਲੱਤ ਤੇ ਲੱਗੀ ਹੈ ਤੇ ਉਸ ਤੋਂ ਬਾਅਦ ਇਹਨੂੰ ਇਹਨਾਂ ਨੂੰ ਪੰਜੋ ਨੂੰ ਰਾਉਂਡ ਅਪ ਕੀਤਾ ਗਿਆ ਜਿਹੜਾ ਇੰਜਰਡ ਸੀ ਖੁਸ਼ਪ੍ਰੀਤ ਸਿੰਘ ਇਸ ਨੂੰ ਹਸਪੀਟਲਾਈਜ਼ ਕੀਤਾ ਗਿਆ ਹੈ ਅ ਮੋਡਲੀ ਇਨਟੈਰੋਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਹ ਖੁਸ਼ਪ੍ਰੀਤ ਸਿੰਘ ਹੈ ਇਹ 13 10 2024 ਨੂੰ ਅ ਕੜਿਆਲਾ ਪਿੰਡ ਜ਼ਿਲ੍ਹਾ ਤਰਨਤਾਰਨ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ ਉਸ ਦੇ ਵਿੱਚ ਇਹ ਐਕਟਿਵਲੀ ਇਨਵੋਲਟ ਸੀਗਾ ਸੋ ਇਹਨਾਂ ਪੰਜੋਂ ਦੀ ਗ੍ਰਿਫਤਾਰੀ ਦੇ ਨਾਲ ਜੋ ਹੈ ਇੱਕ ਜੋ ਗੈਂਗਸਟਰਸ ਦੀ ਇਸ ਇਲਾਕੇ ਚ ਮੂਵਮੈਂਟ ਹੋ ਰਹੀ ਸੀ ਜਿਹਦੇ ਬਾਰੇ ਅਮਸ਼ੋ ਦਿਹਾਤੀ ਪੁਲਿਸ ਨੂੰ ਕਾਫੀ ਦਿਨਾਂ ਤੋਂ ਇਨਪੁੱਟਸ ਆ ਰਹੇ ਸਨ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕਾਫੀ ਵੱਡੀ ਸਫਲਤਾ ਮਿਲੀ ਹੈ ਇਹਨਾਂ ਤੋਂ ਇੱਕ ਦੇਸੀ ਪਿਸਟਲ ਜੋ ਹੈ ਬੱਤੀ ਬੋਰ ਦਾ ਰਿਕਵਰ ਹੋਇਆ ਇਸ ਦੇ ਨਾਲ ਹੀ 7 ਜ਼ਿੰਦਾ ਰੌਂਦ ਤੇ 3 ਖੋਲ ਜਿਹੜੇ ਨੇ ਮੌਕੇ ਤੇ ਜੋ ਚਲਾਏ ਗਏ ਨੇ ਇਹਨਾਂ ਵੱਲੋਂ ਉਹ ਤੇ 5 ਮੋਬਾਈਲ ਫੋਨ ਜਿਹੜੇ ਨੇ ਉਹਨਾਂ ਦੀ ਰਿਕਵਰੀ ਹੋਈ ਹੈ ਜੋ ਮੋਡਲੀ ਇਨ ਇਨਟੈਰੋਗੇਸ਼ਨ ਤੇ ਇਨਵੈਸਟੀਗੇਸ਼ਨ ਦੇ ਵਿੱਚ ਤਤ ਸਾਹਮਣੇ ਆਏ ਨੇ ਇਹ ਕਿਸੇ ਵਾਰਦਾਤ ਨੂੰ ਜਿਹੜਾ ਅੰਜਾਮ ਦੇਣ ਦੀ ਫਰਾਕਸਨ ਤੇ ਇਸ ਏਰੀਆ ਦੇ ਵਿੱਚ ਇਹਨਾਂ ਦੀ ਮੂਵਮੈਂਟ ਜਿਹੜੀ ਸੀਗੀ ਉਹ ਦੱਸੀ ਗਈ ਸੀ ਸੋ 3-4 ਦਿਨ ਤੋਂ ਜਿਹੜੀ ਜਿਹੜੀ ਹੈ ਹਮਸਰ ਦਿਹਾਤੀ ਵੱਲੋਂ ਰੂਟੀਨ ਦੇ ਵਿੱਚ ਵੀ ਤੇ ਸਪੈਸ਼ਲੀ ਤੌਰ ਤੇ ਵੀ ਨਾਕਾਬੰਦੀ ਕੀਤੀ ਜਾ ਰਹੀ ਸੀ ਸਜੈਸ਼ਨ ਇਹਨਾਂ ਕੋ ਰੋਲਓਰ ਫੜੇ ਇਸ ਮਤਰੀ ਅ ਬਿਲਕੁਲ ਜੀ ਜਿਸ ਤਰ੍ਹਾਂ ਦੀ ਇਹਨਾਂ ਦੀ ਮੂਵਮੈਂਟ ਜਿਹੜੀ ਬਾਰਡਰ ਡਿਸਟ੍ਰਿਕਟ ਦੇ ਵਿੱਚ ਤੇ ਬਾਰਡਰ ਏਰੀਆ ਦੇ ਵਿੱਚ ਸੀ ਤਾਂ ਇਹ ਸਾਰੀ ਇਨਟੈਰੋਗੇਸ਼ਨ ਚੱਲ ਰਹੀ ਹੈ ਕਿ ਨਸ਼ੇ ਦੀ ਕੋਈ ਤਸਕਰੀ ਅਤੇ ਕੋਈ ਵੈਪਨਸ ਦੀ ਜਿਹੜੀ ਸਮਗਲਿੰਗ ਹੈ ਉਸ ਮੰਦੀ ਕੋਈ ਕਨਸਾਈਨਮੈਂਟ ਨੂੰ ਰਿਟਰੀਵ ਕਰਨ ਵਾਸਤੇ ਇਹਨਾਂ ਦੀ ਇੱਥੇ ਮੂਵਮੈਂਟ ਸੀ ਇਹ ਸਾਰੀ ਗੱਲਾਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ ਆਈ ਡਾਊਟ ਸਰ ਪਤਾ ਲੱਗੇ ਇਹਨਾਂ ਦਾ ਜਿਹੜੀ ਮੂਵਮੈਂਟ ਸੀ ਕੀ ਇਹ ਸੀਰੀ ਹੈ ਆਈ ਡਾਊਟ ਉਹ ਸਾਰੀ ਜਿਹੜੀ ਚੀਜ਼ਾਂ ਨੇ ਅਸੀਂ ਉਹ ਸਾਰੀਆਂ ਕਨਫਰਮ ਕਰ ਰਹੇ ਹਾਂ ਇਸ ਤੋਂ ਇਲਾਵਾ ਜਿਹੜਾ ਦੇ ਵਿੱਚ ਗੈਸ ਐਕਸਪੋਜ਼ਰ ਜੀ ਉਹ ਸਾਰੀ ਜਿਹੜੀ ਹੈਗੀ ਆ ਉਹ ਇੰਟਰੋਗੇਸ਼ਨ ਚੱਲ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਉੱਥੇ ਦੋ ਸ਼ੂਟਰ ਸੀਗੇ ਜਿਹੜੇ ਕਿਸੇ ਹੋਰ ਤੀਜੇ ਵਿਅਕਤੀ ਦੇ ਨਾਲ ਸੰਪਰਕ ਸਨ ਤੇ ਇਸ ਵਿਅਕਤੀ ਜਿਹੜਾ ਖੁਸ਼ਪ੍ਰੀਤ ਸਿੰਘ ਹੈ ਇਹਦੀ ਡਿਊਟੀ ਲੱਗੀ ਸੀ ਜਾਂ ਜੋ ਵੀ ਇਹਨਾਂ ਨੂੰ ਇਨਵੋਲ ਕੀਤਾ ਗਿਆ ਸੀ ਤੇ ਉਹਨੇ ਇਹਨਾਂ ਦੋ ਸ਼ੂਟਰਸ ਨੂੰ ਜਿਹੜਾ ਹੈ ਅੱਗੇ ਗਾਈਡ ਦੇ ਤੌਰ ਤੇ ਉਹ ਸਾਰਾ ਕੁਝ ਕੀਤਾ ਹੈ ਫੋਟੋਗ੍ਰਾਫੀ ਕੀਤੀ ਹੈ ਬਾਅਦ ਫਾਇਰਿੰਗ ਕਰਨ ਤੋਂ ਬਾਅਦ ਜੋ ਇਹਨੇ ਉੱਥੇ ਵੀਡੀਓ ਵਗੈਰਾ ਬਣਾਈ ਹੈ ਉਹ ਬਣਾ ਕੇ ਦੱਸੀ ਜਾਂਦੀ ਹੈ ਕਿ ਇਹਨੇ ਬਾਹਰ ਵੀ ਭੇਜੀ ਹੈ ਉਹ ਸਾਰੇ ਜਿਹੜੇ ਪਹਿਲੂ ਨੇ ਉਹ ਸਾਰੇ ਜਿਹੜੇ ਤੱਥ ਨੇ ਉਹਨਾਂ ਦੀ ਜਿਹੜੀ ਹੈ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਇਹ ਸਾਰੀ ਚੀਜ਼ਾਂ ਜਿਹੜੀਆਂ ਹੈ ਚੈੱਕ ਕਰ ਰਹੇ ਆ ਇੱਕ ਟਾਰਗੇਟ ਕਿਲਿੰਗ ਦਾ ਕਿ ਤੁਸੀਂ ਕਿਹਾ ਇਹਨਾਂ ਦਾ ਗੈਂਗ ਸੀਗਾ ਇਹਦਾ ਮਤਲਬ ਕਿ ਕਹਿੰਦੇ ਗੈਂਗਸਟਰ ਹੋ ਜੋ ਨਹੀਂ ਜਿੱਦਾਂ ਇਹਨਾਂ ਨੇ ਫਿਰਕਾ ਪ੍ਰੈਸਿਡੈਂਟ ਟਾਰਗੇਟ ਕਿਲਿੰਗ ਵਾਲੇ ਪਾਸੇ ਸੀ ਤੇ ਇਹਨਾਂ ਦੇ ਪਰ ਹੋਰ ਵੀ ਇੱਥੇ ਤਾਕਤਵਰਾਂ ਵੀ ਕੰਟੈਕਟ ਸੀਗੇ ਤੇ ਐਂਟੀ ਜਿਹੜੀ ਆ ਜਿਹੜੀ ਜਿਹੜੀ ਮੋਡਲੀ ਇੰਟੈਰੋਗੇਸ਼ਨ ਆ ਫਿਲਹਾਲ ਉਸ ਦੇ ਵਿੱਚ ਜਿਹੜਾ ਇਸ ਗੈਂਗ ਵੱਲੋਂ ਇੱਥੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਜਿਹੜੀ ਕੋਸ਼ਿਸ਼ ਹੈ ਉਹਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਆ ਰਹੀ ਹੈ ਤੇ ਜੋ ਵੀ ਫਰਦਰ ਜਿਹੜੀ ਡਿਵੈਲਪਮੈਂਟਸ ਹੋਣਗੇ ਉਹ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਜਿਹੜਾ ਸੈਕੰਡ ਇਨਸੀਡੈਂਟ ਹੈ ਇਹ ਜਿਹੜਾ ਹੈ ਹਮਸਰ ਦਿਹਾਤੀ ਪੁਲਿਸ ਵੱਲੋਂ ਕਾਫੀ ਦਿਨ ਤੋਂ ਜਿਹੜਾ ਇਸ ਜਿਹੜਾ ਇਸ ਦੇ ਪਿੱਛੇ ਜਿਹੜਾ ਕੰਮ ਕੀਤਾ ਜਾ ਰਿਹਾ ਸੀ ਇਸ ਆਪਰੇਸ਼ਨ ਦੇ ਵਿੱਚ ਜਿਹੜੇ ਇਹ ਤਿੰਨ ਵਿਅਕਤੀਆਂ ਜਿਹੜੀ ਜਿਹੜੀ ਗ੍ਰਿਫਤਾਰੀ ਹੋਈ ਹੈ ਸਿਮਰਜੀਤ ਸਿੰਘ ਏਲੀਆ ਸਿਮੂ ਜਿਹੜਾ ਕਿ ਪਿਛੋ ਹਰਦੌਰਤਨ ਦਾ ਇਹ ਰੈਹਾਸ਼ੀ ਹੈ ਤੇ ਫਿਲਹਾਲ ਜਿਹੜਾ ਇਹ ਛੇਟਾ ਅਮਰ ਕਮਿਸ਼ਨਰ ਦੇ ਵਿੱਚ ਇਹ ਰਹਿ ਰਿਹਾ ਸੀ ਗੁਰਸੇਵਕ ਸਿੰਘ ਏlias ਸੇਵਕ ਇਹ ਸ਼ਹੀਦ ਉਦਮ ਸਿੰਘ ਨਗਰ ਦਾ ਰਹਿਣ ਵਾਲਾ ਹੈ ਇਸ ਤੋਂ ਇਲਾਵਾ 파ਰਸ ਮੁਹੰਮਦ ਹੁਸੈਨ ਜਿਹੜਾ ਪੀਰਾਵਾਲਾ ਮਹੱਲਾ ਜਾਂ ਬਾਜ਼ਾਰ ਹੈ ਗੁਰਨਾਮ ਨਗਰ ਬੀ ਡਿਵੀਜ਼ਨ ਅਮਰ ਕਮਿਸ਼ਨਰੇਟ ਦਾ ਇਹ ਰੈਹਾਸ਼ੀ ਹੈ ਇਸ ਦੇ ਵਿੱਚ ਜਿਹੜਾ ਜਿਹੜਾ ਐਂਗਲ ਸਾਡੇ ਸਾਹਮਣੇ ਆ ਰਿਹਾ ਉਸ ਦੇ ਵਿੱਚ ਇਹਨਾਂ ਦਾ ਜੋ ਹੈਂਡਲਰ ਹੈ ਪ੍ਰਭ ਨਾਮ ਦਾ ਇੱਕ ਵਿਅਕਤੀ ਹੈ ਜੋ ਕੈਨੇਡਾ ਬੇਸਡ ਹੈ ਜੋ ਸਾਡੀ ਮੋਡਲੀ ਇਨਫੋਰਮੇਸ਼ਨ ਤੇ ਇੰਟੈਰੋਗੇਸ਼ਨ ਸਾਹਮਣੇ ਆਇਆ ਹੈ ਇਹ ਪ੍ਰਭ ਨਾਮ ਦਾ ਜਿਹੜਾ ਹੈਂਡਲਰ ਹੈ ਇਹ ਸਿਮਰਨਜੀਤ ਉਹਦੇ ਟੱਚ ਵਿੱਚ ਸੀਗਾ ਤੇ ਸਿਮਰਨਜੀਤ ਜਿਹੜਾ ਹੈ ਤੇ ਫਰਦਰ ਇਹਨੂੰ ਜਿਹੜਾ ਹੈ ਦੋ ਬੰਦਿਆਂ ਨੂੰ ਡਿਪਲੂਟ ਕੀਤਾ ਗਿਆ ਸੀ ਇਹ 파ਰਿਸ ਮੁਹੰਮਦ ਹੁਸੈਨ ਤੇ ਗੁਰਸੇਵਕ ਸਿੰਘ ਈਲੀਆ ਸੇਵਕ ਇਹਨਾਂ ਦੋਨਾਂ ਨੂੰ ਜਿਹੜਾ ਹੈ ਅ ਅੱਗੇ ਇੱਕ ਟਾਰਗੇਟਸ ਇਹਨਾਂ ਨੇ ਪ੍ਰੋਵਾਈਡ ਕਰਨਾ ਸੀ ਤੇ ਉਹ ਜਿਹੜਾ ਹੈ ਇਹਨਾਂ ਨੂੰ ਫਰਦਰ ਜਿਹੜਾ ਹੈ ਇਹਨਾਂ ਦੇ ਪਿੱਛੇ ਜੋ ਸਾਡੇ ਸੋਰਸਸ ਤੇ ਸਾਡੇ ਕੋਲ ਇਨਫੋਰਮੇਸ਼ਨ ਸੀ ਇਹਨਾਂ ਦੇ ਪਿੱਛੇ ਜੋ ਸਾਡੀ ਟੀਮਸ ਲੱਗੀਆਂ ਹੋਈਆਂ ਸਨ ਉਹਨਾਂ ਨੇ ਵਧੀਆ ਕੰਮ ਕੀਤਾ ਤੇ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਤੇ ਜਿਹੜਾ ਇਹ ਪ੍ਰਭ ਨੰਦਾ ਇਹ ਕੈਨੇਡਾ ਬੇਸਡ ਹੈਂਡਲਰ ਹੈ ਉਸ ਦੇ ਬਾਰੇ ਵੀ ਅਸੀਂ ਜਿਹੜੀ ਅੱਗੇ ਫਰਦਰ ਜਿਹੜੀ ਹੈ ਇਨਟੈਰੋਗੇਸ਼ਨ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਇਹ ਪੂਰੇ ਆਪਰੇਸ਼ਨ ਦੇ ਵਿੱਚ ਚਾਰ ਪਿਸਟਲਸ ਜਿਹੜੀਆਂ ਨੇ 30 ਬੋਰ ਦੀਆਂ 6 ਮੈਗਜ਼ੀਨ ਨੌ ਜ਼ਿੰਦਾ ਰੋਂ ਦੇ ਤੀ ਬੋਰਦ ਨੇ ਰਿਕਵਰ ਹੋਏ ਨੇ ਇਸ ਤੋਂ ਇਲਾਵਾ ਇੱਕ ਬਿਨਾ ਨੰਬਰੀ ਐਕਟਿਵਾ ਜਿਹੜਾ ਹੈ ਉਹਦੀ ਵੀ ਰਿਕਵਰੀ ਹੋਈ ਹੈ ਇਸ ਦੇ ਵਿੱਚ ਜਿਹੜਾ ਮੋਡਲੀ ਪੁੱਛ سامنے ਆਇਆ ਕਿ ਇਹ ਥੋੜਾ ਰੈਡੀਕਲ ਐਂਗਲ ਤੋਂ ਇਹ ਕੁਛ ਨਾ ਕੁਛ ਕਰਨ ਦੇ ਫਰਾਗਤ ਸਨ ਕਿਸੇ ਟਾਰਗੇਟ ਕਿਲਿੰਗ ਦੇ ਜਿਹੜਾ ਇਹਨਾਂ ਨੂੰ ਜਿਹੜਾ ਹੈ ਉੱਥੋਂ ਜਿਹੜਾ ਇਹਨੂੰ ਅਸਾਈਨਮੈਂਟ ਹੋਈ ਸੀਗੀ ਤੇ ਇਹ ਉਸ ਫਿਰਾਕ ਸਨ ਤੇ ਜਿਹੜਾ ਟਾਰਗੇਟ ਦਿੱਤਾ ਜਾਣਾ ਸੀ ਉਹ ਇੱਕ ਤੀਜਾ ਬੰਦਾ ਜੋ ਕਿ ਅਸੀਂ ਇੰਟਰੋਗੇਸ਼ਨ ਕਰ ਰਹੇ ਆ ਉਹਦੀ ਆਇਡੈਂਟੀਫਿਕੇਸ਼ਨ ਹੋਣੇ ਵਾਲੀ ਹੈ ਉਹਦੇ ਉਹਨੇ ਇਹਨਾਂ ਨੂੰ ਦੇਣਾ ਸੀ ਸੋ ਇੱਕ ਜਿਹੜਾ ਹੈ ਇੱਕ ਫਿਰਕ ਜਿਹੜੀ ਤੁਸੀਂ ਗੱਲ ਕੀਤੀ ਹੈ ਫਿਰਕਾ ਪ੍ਰਸਤੀ ਦਾ ਐਂਗਲ ਤੇ ਉਸ ਤਰੀਕੇ ਦੇ ਨਾਲ ਇਹ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸਨ ਸਰ ਅਮਰਸਰ ਤੋਂ ਬਾਰਡਰੀ ਜੀ ਨੂੰ ਜਾ ਰਹੇ ਸੀ ਭਾਵ ਨੂੰ ਕੱਕੜਪਿੰਡ ਹੋਵੇ ਟਾਲੀ ਹੋਵੇ ਕਿਸੇ ਵਿਅਕਤੀ ਨੂੰ ਮਿਲਣ ਜਾ ਰਹੇ ਸੀ ਜાં ਕੋਈ ਇਹਨਾਂ ਦਾ ਕੋਈ ਸਬੰਧ ਕਿਸੇ ਦਾ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਵਿਅਕਤੀ ਨੇ ਇਹਨਾਂ ਨੇ ਸਿਮਰਨਜੀਤ ਇਲੀਆ ਸਿਮੂ ਦੇ ਨਾਲ ਅਟੈਚ ਸੀ ਜਿਹੜਾ ਸਿਮਰਨਜੀਤ ਤੇ ਇਹਨਾਂ ਨੇ ਜੋ ਪਹਿਲਾਂ ਵੈਪਨਸ ਜਿਹੜੇ ਨੇ ਜਿਹੜੇ ਅਸੀਂ ਗੱਲ ਕਰਦੇ ਆ ਕਿ ਸਮਗਲਡ ਵੈਪਨਸ ਨੇ ਇਹਨਾਂ ਨੂੰ ਰਿਟਰੀਵ ਕਰਕੇ ਫਰਦਰ ਇਹਨਾਂ ਕੋਲੇ ਜਾਣੇ ਸੀ ਉਸ ਤੋਂ ਬਾਅਦ ਇਹਨਾਂ ਨੂੰ ਟਾਰਗੇਟ ਮਿਲਣਾ ਸੀ ਤੇ ਟਾਰਗੇਟ ਮਿਲਣ ਤੋਂ ਬਾਅਦ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਸਰ ਇੱਕ ਇੱਕ ਜੀ ਦੱਸਦੇ ਚਲੋ ਸਾਨੂੰ ਤੁਸੀਂ ਮੀਡੀਆ ਦੇ ਭਾਵੇਂ ਨਹੀਂ ਸ਼ੇਅਰ ਕਰ ਸਕਦੇ ਜਿਹੜਾ ਟਾਰਗੇਟ ਸੀ ਬੇਲੇ ਕੇਸ ਵੀ ਕਿ ਤੁਹਾਨੂੰ ਇਹਨਾਂ ਨੇ ਕੋਈ ਹਿੰਟ ਦਿੱਤਾ ਜਾਂ ਤੁਹਾਡੇ ਦੇਖੋ ਜੀ ਸਾਡੀ ਜਿਹੜੀ ਇੰਟੈਰੋਗੇਸ਼ਨ ਹੈ ਉਹ ਚੱਲ ਰਹੀ ਹੈ ਵਿਅਕਤੀ ਦੀ ਨਿੱਜੀ ਸੁਰੱਖਿਆ ਦੇ ਮੱਦੇਨਜ਼ਰ ਤੇ ਆਪਰੇਸ਼ਨਲ ਪੁਆਇੰਟ ਆਫ View ਨਾਲ ਇਹ ਅਜੇ ਜਿਹੜੀ ਇਨਫੋਰਮੇਸ਼ਨ ਹੈ ਉਹ ਸਾਂਝੀ ਕਰਨੀ ਵਾਜਬ ਨਹੀਂ ਹੋਏਗੀ ਪਰ ਤੁਸੀਂ ਸਿਕਿਉਰਿਟੀ ਪ੍ਰੋਵਾਈਡ ਕਰਵਾ ਦਿੱਤੀ ਹਾਂਜੀ ਉਹ ਸਾਰਾ ਉਹ ਸਾਰੇ ਐਂਗਲਸ ਜਿਹੜੇ ਅਸੀਂ ਉਹ ਉਹਨਾਂ ਪਹਿਲੋਂ ਵੱਲ ਅਸੀਂ ਸੱਤਰੀ ਮੋਬਾਈਲ ਬ੍ਰਹਮਣ ਕੀਤੇ ਪਿਛਲੇ ਗਿਆਨ ਨੂੰ ਜਿਹੜੀ ਤੁਸੀਂ ਪਹਿਲੇ ਵੀ ਸਿਮਾਈਟ ਤੋਂ ਨਾ ਉਹ ਨੈਟ ਇੰਟਰਨੈਟ ਕਨੈਕਸ਼ਨ ਕਰਦੇ ਕਿ ਉਹਨੇ ਜੋ ਸਿਮਸ ਵੀ ਰਿਕਵਰ ਕੀਤਾ ਦੇਖੋ ਜੀ ਬੇਸਿਕਲੀ ਜਿਹੜੇ ਗੈਂਗਸਟਰਸ ਨੇ ਉਹ ਹੌਟਸਪots ਇੰਟਰਨੈਟ ਜੁੜ ਹੈ ਉਹਨੂੰ ਯੂਜ਼ ਕਰਦੇ ਆ ਤੇ ਫ੍ਰੀਕੁਐਂਟਲੀ ਜਿਹੜੇ ਆਪਣੇ ਫੋਨਸ ਤੇ ਸਿਮਸ ਨੂੰ ਚੇਂਜ ਕਰਦੇ ਰਹਿੰਦੇ ਆ ਤਾਂ ਇਹ ਜਿਹੜੇ ਪੰਜ ਸਾਡੇ ਕੋਲ ਮੋਬਾਈਲ ਫੋਨਸ ਜਿਹੜੇ ਰਿਕਵਰ ਹੋਏ ਨੇ ਅਸੀਂ ਉਹਨਾਂ ਦੀ ਫ੍ਰੈਂਸਿਕ ਜਿਹੜੀ ਹੈ ਜਾਂਚ ਉਹ ਕਰਵਾਉਣ ਲਈ ਉਹਨਾਂ ਨੂੰ ਭੇਜ ਦਿੱਤਾ ਹੈ ਉਹ ਆਪਰੇਸ਼ਨ ਸਾਰੇ ਉਹਨਾਂ ਦੇ ਹਵਸਰ ਦੇ ਵਿੱਚ ਐਕਟਿਵ ਸੀਰੀਜ਼ ਰਹਦੀ ਕਿ ਤੱਕ ਜਿਆ ਕਿ ਜਿਹਦਾ ਘਰਿਆੜੇ ਜਿਹਾ ਇਨਸੀਡੈਂਟ ਹੋਇਆ ਸੀ ਪਹਿਲੇ ਕੇਸ ਦੇ ਲਗਭਗ ਸਾਲਿਆਂ ਤੇ ਕਿ ਸਾਰੀ ਇਨਫੋਰਮੇਸ਼ਨ ਜਿਹੜੀ ਐਸੀ ਹੋ ਕਲੈਕਟ ਕਰ ਰਿਆ ਡਿਫਰੈਂਟ ਕਿਉਂਕਿ ਇਹ ਪੁਲਿਸ ਸਟੇਸ਼ਨਸ ਦੇ ਹਰਿਆਸ਼ੀ ਨੇ ਜ਼ਿਲ੍ਹਾ ਤਰਨਤਾਰਨ ਤੋਂ ਨੇ ਅਸੀਂ ਉਹਨਾਂ ਤੋਂ ਵੀ ਇਨਫੋਰਮੇਸ਼ਨ ਜਿਹੜੀ ਹੈ ਉਹ ਮਹੰਗਾਈ ਹੈ ਇਸ ਤੋਂ ਇਲਾਵਾ ਜਿਹੜੀ ਤੁਸੀਂ ਇਹਨਾਂ ਦੇ ਏਰੀਆ ਆਫ ਆਪਰੇਸ਼ਨ ਦੀ ਗੱਲ ਕਰ ਰਹੇ ਹੋ ਬੇਸਿਕਲੀ ਇਹ ਬਾਰਡਰ 벨ਟ ਦੇ ਵਿੱਚ ਜਿੰਨੇ ਵੀ ਬਾਰਡਰ ਦੇ ਨਾਲ ਲੱਗਦੇ ਪਿੰਡ ਨੇ ਉਹਨਾਂ ਦੇ ਵਿੱਚ ਇਹ ਆਪਰੇਟ ਕਰਦੇ ਸੀ ਬੇਸਿਕਲੀ ਸਮਗਲਡ ਵੈਪਨਸ ਨੂੰ ਰਿਟਰੀਵ ਕਰਨਾ ਉਸ ਤੋਂ ਬਾਅਦ ਫਰਦਰ ਜਿਹੜੇ ਟਾਰਗੇਟ ਕਿਲਿੰਗ ਵਾਸਤੇ ਟਾਰਗੇਟਸ ਅਸਾਈਨ ਹੁੰਦੇ ਨੇ ਤੇ ਸ਼ੂਟਰਸ ਜਿਹੜੇ ਆ ਉਹਨਾਂ ਨੂੰ ਇਨਵੋਲਵ ਕਰਕੇ ਐਕਟਿਵਲੀ ਉਹਨਾਂ ਨੂੰ ਅਸੋਸੀਏਟ ਕਰਦੇ ਸੀ ਆਪਣੇ ਨਾਲ ਤੇ ਫਰਦਰ ਉਹਨਾਂ ਨੂੰ ਵੈਪਨਸ ਪ੍ਰੋਵਾਈਡ ਕਰਕੇ ਜਿਹੜਾ ਹੈ ਟਾਰਗੇਟ ਕਿਲਿੰਗ ਦਾ ਜਿਹੜੀ ਇਹ ਟਾਸਕਿੰਗ ਉਹਨਾਂ ਨੂੰ ਕੀਤੀ ਜਾਂਦੀ ਸੀ ਸਰ ਇਹਨਾਂ ਦਾ ਕੀ ਹੋ ਹੋ ਵੀ ਨੈਟਵਰਕ ਹੋ ਸਕਦਾ ਤੇ ਜਿਹੜਾ ਕਾਰਜ ਜਿਹੜਾ ਸੀ ਇਹ ਪਰਪੋਸ ਵਾਸਤੇ ਕਰਦੇ ਸੀ ਜਿਹੜਾ ਕੈਂਡੀਡੇਟ ਦੱਸਿਆ ਗਿਆ ਬਿਲਕੁਲ ਜੀ ਇਹ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹੋਰ ਵੀ ਅੱਗੇ ਫਰਦਰ ਇਹ ਸਾਡਾ ਜੀ ਆਪਰੇਸ਼ਨ ਜਿਹੜਾ ਹੈ ਖਤਮ ਨਹੀਂ ਹੋਇਆ ਇਹ ਚੱਲ ਰਿਹਾ ਹੈ ਤੇ ਇਸ ਦੇ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਜਿਹੜਾ ਇੱਕ ਦਾਸੂਵਾਲ ਨੇ ਪ੍ਰਭ ਦਾ ਜਿਗਰ ਕੀਤਾ ਤੁਸੀਂ ਇਹ ਜਿਹੜਾ ਇਥੇ ਉਹਨੇ ਪਹਿਲਾਂ ਕਿਸੇ ਵਾਰ ਦਾ ਤਾਂ ਕਿ ਨਹੀਂ ਕਿ ਸ਼ਾਮਿਲ ਜਿਹੜਾ ਆਪ ਫਿਜ਼ੀਕਲੀ ਰਿਹਾ ਕੋਈ ਇਸ ਤਰ੍ਹਾਂ ਦੇਖੋ ਜੀ ਪ੍ਰਭ ਦਾਸੂਵਾਲ ਗੈਂਗ ਜਿਹੜਾ ਬੇਸਿਕਲੀ ਤਰਨਤਾਨ ਵਾਲੇ ਏਰੀਆ ਦੇ ਵਿੱਚ ਐਕਟਿਵ ਰਿਹਾ ਹੈ ਰੀਸੈਂਟਲੀ ਜਿਹੜਾ ਹੈ ਸਾਡੇ ਏਰੀਆ ਦੇ ਵਿੱਚ ਇੱਕ ਦੋ ਐਕਸਟਰਸ਼ਨ ਕਾਲਸ ਦੇ ਵਿੱਚ ਵੀ ਜਿਹੜਾ ਹੈ ਇਸ ਦਾ ਨਾਮ ਆਇਆ ਹੈ ਤੇ ਇਸ ਤੋਂ ਇਲਾਵਾ ਜਿਹੜਾ ਹੈ ਡੋਨੀ ਵਗੈਰਾ ਗੈਂਗ ਜਿਹੜਾ ਹੈ ਇਹ ਸਠਿਆਲਾ ਤੇ ਬਾਬਬ ਕਾਲਾ ਦੇ ਏਰੀਆ ਦੇ ਵਿੱਚ ਇਹ ਅਮਸਰ ਦਿਹਾਤੀ ਦੇ ਵਿੱਚ ਐਕਟਿਵਲੀ ਇਨਵੋਲਡ ਰਿਹਾ ਹੈ ਪਿੱਛੇ ਜੇ ਤੁਹਾਨੂੰ ਪਤਾ ਹੈ ਸਠਿਆਲਾ ਇੱਕ ਸਰਪੰਚ ਸਾਬਕਾ ਸਰਪੰਚ ਜਿਹੜਾ ਗੁਰਦੇਵ ਸਿੰਘ ਏਲੀਅਸ ਗੋਖਾ ਸਰਪੰਚ ਹੈ ਉਸ ਦੀ ਕਤਲ ਦੇ ਵਿੱਚ ਵੀ ਜਿਹੜਾ ਹੈ ਗੈਂਗਸਟਰਸ ਇਨਵੋਲਡ ਸਨ ਤੇ ਉਹ ਜਿਹੜੇ ਫਰਦਰ ਜਿਹੜੇ ਆ ਉਹ ਡੋਨੀ ਗੈਂਗ ਦੇ ਨਾਲ ਜਿਹੜਾ ਹੈ ਜਿਹਨਾਂ ਦੀ ਕਤਲ ਹੋਇਆ ਸੀ ਉਹ ਐਸੋਸੀਏਟਡ ਦੱਸੇ ਗਏ ਚੰਨੈਲ ਸਿੰਘ ਦਾ ਨੌਜਵਾਨ ਦਾ ਮਾਰ ਹੋਇਆ ਸੀ ਉਸ ਦੇ ਵਿੱਚ ਵੀ ਇਹਨਾਂ ਦੀ ਹੈਗੀ ਸੀ ਕੋਈ ਭੂਮਿਕਾ ਜਿਹੜੀ ਪਸਾਰ ਪਹਿਲਾਂ ਹੋਇਆ ਸੀਗਾ ਚੱਕੀ ਤੇ ਬਾਹਰ ਦੇਖੋ ਜੀ ਉਸ ਕੇਸ ਦੇ ਵਿੱਚ ਜਿਹੜੇ ਸੀ तकरीबन ਸਾਰੇ ਦੇ ਸਾਰੇ ਮੁਲਜ਼ਮ ਜਿਹੜੇ ਉਹ ਫੜਲੇ ਗਏ ਸਨ ਤੇ ਚਲਾਨ ਹੋ ਗਏ ਸਨ ਇਸ ਤੋਂ ਇਲਾਵਾ ਕਿਉਂਕਿ ਇਹ ਐਸੋਸੀਏਟਡ ਮੈਂਬਰ ਨੇ ਉਸ ਗੈਂਗ ਦੇ ਸੋ ਇਹ ਸਾਰੇ ਜਿਹੜੇ ਹੈ ਇਨ ਕੋਆਰਡੀਨੇਸ਼ਨ ਕੰਮ ਕਰਦੇ ਨੇ ਤੇ ਨਿਊ ਰਿਕਰੂਟਮੈਂਟ ਜਿਹੜੀ ਹੈ ਬਾਰਡਰ ਬੈਲਟ ਦੇ ਵਿੱਚ ਕਿਉਂਕਿ ਇਹ ਆਮ ਜਿਹੜੇ ਯੂਥ ਹੈ ਜਾਂ ਜਿਹੜੇ ਮੁੰਡੇ ਨੇ ਉਹਨਾਂ ਨੂੰ ਟਾਰਗੇਟ ਕਰਦੇ ਨੇ ਉਹਨਾਂ ਨੂੰ ਥੋੜੇ ਪੈਸੇ ਦਾ ਲਾਲਚ ਦੇ ਕੇ ਉਹਨਾਂ ਤੋਂ ਇਹ ਸ਼ੂਟਿੰਗ ਤੇ ਫਾਇਰਿੰਗ ਦਾ ਇਹ ਕੰਮ ਕਰਾਉਂਦੇ ਨੇ ਕੁਝ ਵੀ ਇੰਤਜ਼ਾਰ ਹਾਲਾ ਨਹੀਂ ਗਿਆ ਜਿਹੜੇ ਗੋਲੀ ਲਗਾਉਣੀ ਜਾਂਦਾ ਗੋਪੀ ਖਿਚਾ ਹੁੰਦਾ ਗਿਆ ਨਾ ਜੀ ਬਿਲਕੁਲ ਜੀ ਇਹ ਪਿੱਛੇ ਜੇ ਜੋ ਹੈ ਇਹਨਾਂ ਨੇ ਜਿਹੜਾ ਇਨ ਟੈਂਡਮ ਜਿਹੜਾ ਹੈ ਕਈ ਵਾਰ ਦਤਾਂ ਨੂੰ ਅੰਜਾਮ ਦਿੰਦਾ ਹੈ ਸਰ ਖੁਸ਼ਪਰੀ ਦੀ ਹਾਲਤ ਜਿਹੜੀ ਹੈ ਉਹਨੂੰ ਉਹ ਸਟੇ ਉਹ ਸਟੇਬਲ ਹੈ ਜੀ ਜਦੋਂ ਉਹਨੂੰ ਉਹ ਛੁੱਟੀ ਮਿਲਦੀ ਹੈ ਤੇ ਪ੍ਰੋਪਰਲੀ ਉਹਦਾ ਜੋ ਲੀਗਲੀ ਅਸੀਂ ਰਿਮਾਂਡ ਲੈ ਕੇ ਤੇ ਸਾਰਾ ਕੁਝ ਕਰਕੇ ਉਸ ਦੀ ਇੰਟਰੋਗੇਸ਼ਨ ਕੀਤੀ ਜਾਵੇ ਸਰ ਜਿਹੜੇ ਤੈਨੂੰ ਫੜੇ ਜਿਨੇ ਬੇਤੀ ਲੱਗਦਾ ਨਹੀਂ ਕਿ ਕੁਝ ਹੋਰ ਜਿਹੜੀ ਨੇ ਗੈਂਗਲੀ ਸ਼ੂਟਰਸ ਨੇ ਹੋਰ ਜਿਹੜੇ ਆ ਬੰਦੇ ਫੜੇ ਦੱਸ ਜੀ ਬਿਲਕੁਲ ਜੀ ਇੰਟਰੋਗੇਸ਼ਨ ਚੱਲਦੀ ਹੈ ਤੇ ਫਰਦਰ ਜਿੰਨੇ ਵੀ ਇਹਨਾਂ ਦੇ ਐਸੋਸੀਏਟਸ ਹੋਰ ਵੀ ਇਸ ਏਰੀਆ ਦੇ ਵਿੱਚ ਐਕਟਿਵ ਨੇ ਉਹਨਾਂ ਦੀ شناخت ਹੋਏਗੀ ਤੇ ਉਹਨਾਂ ਦੀ ਗ੍ਰਿਫਤਾਰੀ ਜਲਦੀ ਕੀਤੀ ਜਾਵੇਗੀ। ਜਿਹੜੇ ਚਿਗਾਵੇਂ ਇੱਕ ਫਾਈਲ ਹੋਈ ਸੀ ਤੁਹਾਡੇ ਜਾਣਕਾਰੀ। ਕਪੜਾ ਵਪਾਰੀ। ਹਾਂ। ਉਸ ਦੇ ਵਿੱਚ ਵੀ ਕੋਈ ਗੈਂਗਸਟਰ ਲਿੰਕ ਮਿਲਿਆ ਜਾਂ ਕੋਈ ਹੋਰ ਜੀ ਜਿਹੜਾ ਤੁਸੀਂ ਚਿਗਾਵੇਂ ਦੀ ਗੱਲ ਕਰ ਰਹੇ ਇੱਕ ਲੋਪੋਕੇ ਦੇ ਵਿੱਚ ਹੋਈ ਸੀ ਜਿਹੜੀ ਲੋਪੋਕੇ ਦੇ ਵਿੱਚ ਹੋਈ ਸੀ ਉਹ ਲਾਸਟ ਜਿਹੜਾ ਹੈਗਾ ਜਿਹੜੇ ਸਾਡਾ ਇਨਕਾਊਂਟਰ ਹੋਇਆ ਸੀ ਉਸ ਦੇ ਵਿੱਚ ਜੋ ਮਰਤਕ ਸੀ ਉਹ ਤੇ ਜਿਹੜੇ ਦੋ ਹੋਰ ਉਹਦੇ ਐਸੋਸੀਏਟ ਸੀ ਉਹਨਾਂ ਵੱਲੋਂ ਜਿਹੜੀ ਉਹ ਲੋਪੋਕੇ ਜਿਹੜੀ ਫਾਇਰਿੰਗ ਕਰਵਾਈ ਗਈ ਸੀ ਉਹਨਾਂ ਵੱਲੋਂ ਹੀ ਕਰਵਾਈ ਗਈ ਸੀ ਸਰ ਚਾਚੀਮੰਡ ਦਾ ਇੱਕ ਮਸਲਾ ਹੈ ਉਹਦੇ ਵਿੱਚ ਜੀ ਇੱਕ ਜਿਵੇਂ ਕਿ ਤੁਹਾਨੂੰ ਪਤਾ ਹੈ ਅਮਸਰ ਦਿਹਾਤੀ ਪੁਲਿਸ ਵੱਲੋਂ ਰੈਗੂਲਰਲੀ ਰੂਟੀਨ ਦੇ ਵਿੱਚ ਵੀ ਤੇ ਸਪੈਸ਼ਲੀ ਨਾਕਾਬੰਦੀ ਕੀਤੀ ਜਾਂਦੀ ਹੈ ਉਸੇ ਨਾਕਾਬੰਦੀ ਦੇ ਤਹਿਤ ਚਾਟੀ ਪੁਲਿਸ ਸਟੇਸ਼ਨ ਦੇ ਵਿੱਚ ਇਹ ਨਾਕਾਬੰਦੀ ਕੀਤੀ ਗਈ ਸੀ ਇਸੇ ਨਾਕਾਬੰਦੀ ਦੇ ਦੌਰਾਨ ਨਾਕੇ ਤੋਂ ਇੱਕ ਸੁਖਰਾਤ ਸਿੰਘ ਉਰਫ ਮੁੰਡੀ ਤੇ ਗੁਰਪ੍ਰੀਤ ਸਿੰਘ ਉਰਫ ਗੋਲ ਇਹ ਰਸੂਲਪੁਰ ਪਿੰਡ ਜਿਹੜਾ ਤੇਕ ਥਾੜਾ ਜੰਡੇਆਲੇ ਦੇ ਬਸਰੀਕ ਨੇ ਇਹਨਾਂ ਨੂੰ ਰੋਕਿਆ ਗਿਆ ਤੇ ਉੱਥੇ ਇਹਨਾਂ ਦੀ ਜਿਹੜੀ ਹੈ ਪੁੱਛਗਿੱਛ ਤੋਂ ਬਾਅਦ ਤੇ ਇਹਨਾਂ ਦੀ ਜਿਹੜੀ ਹੈ ਜਦੋਂ ਜਾਂਚ ਕੀਤੀ ਗਈ ਇਹਨਾਂ ਕੋਲੋਂ ਇੱਕ ਬੱਤੀ ਬੋਰ ਦਾ ਪਿਸਤਲ ਦੋ ਜ਼ਿੰਦਾ ਰੌਂਦ ਤੇ ਇੱਕ ਪਲਟੀਨਾ ਮੋਟਰਸਾਈਕਲ ਜਿੱਤੇ ਸਵਾਰ ਸਨ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਫਰਦਰ ਇਹਨਾਂ ਦੀ ਇੰਟੈਰੋਗੇਸ਼ਨ ਚੱਲਦੀ ਹੈ ਬੇਸਿਕਲੀ ਇਹ ਲੁੱਟ ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਤੇ ਫਾਇਰਿੰਗ ਵਗੈਰਾ ਕਰਕੇ ਜਿਹੜਾ ਹੈ ਕਈ ਵਾਰ ਜਿਹੜਾ ਹੈ ਲੋਕਾਂ ਤੋਂ ਜਿਹੜਾ ਰੈਨਸਮ ਦੀ ਜਿਹੜੀ ਹੈ ਉਹ ਵੀ ਕਰਦੇ ਸਨ ਮੌਨਟੀਨਲ ਹੋਰ ਵੀ ਗੈਂਗ ਇਹ ਸਾਰੀ ਜਿਹੜੀ ਪੁੱਛ ਕੇ ਚੱਲ ਰਹੀ ਹੈ ਕਿ ਇਹ ਕਿਸ ਕਿਸੇ ਲੋਕਲ ਗੈਂਗ ਦੇ ਨਾਲ ਜਿਹੜੇ ਹੈ ਕਿਸ ਲੋਕਲ ਗੈਂਗ ਦੇ ਨਾਲ ਇਹ ਐਸੋਸੀਏਟਿਡ ਸਨ ਹੋਰ ਇਹਨਾਂ ਦੇ ਜਿਹੜੇ ਨਾਲ ਦੇ ਸਾਥੀ ਨੇ ਉਹਨਾਂ ਦੀ ਵੀ ਆਈਡੈਂਟੀਫਿਕੇਸ਼ਨ ਹੋ ਰਹੀ ਹੈ ਕੱਥੂ ਨੰਗਲ ਬੈਂਕ ਡਕੈਤੀ ਤਾਂ ਕੱਥੂ ਨੰਗਲ ਬੈਂਕ ਡਕੈਤੀ ਜਿਵੇਂ ਤੁਹਾਨੂੰ ਪਤਾ ਹੈ ਗੋਪਾਲਪੁਰਾ ਵਿਖੇ ਹੋਈ ਸੀ ਤੇ ਉਸ ਦੇ ਜਿਹੜੇ ਹੈ ਮੇਨ ਜਿਹੜੇ ਤਿੰਨ ਦੋਸ਼ੀ ਸਨ ਉਹ ਗ੍ਰਿਫਤਾਰ ਹੋ ਗਏ ਸਨ ਉਸ ਦੀ ਜਿਹੜੇ ਹੈ ਸੀਰੀਜ਼ ਦੇ ਵਿੱਚ ਜਿਹੜਾ ਇੱਕ ਹੋਰ ਦੋਸ਼ੀ ਸ਼ਮਸ਼ੇਰ ਸਿੰਘ ਉਰਫ ਸ਼ੇਰਾ ਜਿਹੜਾ ਹੈ ਉਹਦੀ ਗ੍ਰਿਫਤਾਰੀ ਹੋਈ ਹੈ ਤੇ ਫਰਦਰ ਇਸ ਤੋਂ ਜੋ ਰਿਕਵਰੀ ਹੋਣੀ ਹੈ ਉਸ ਦੇ ਲਈ ਜਿਹੜੀ ਪੁਲਿਸ ਪਾਰਟੀ ਹੈ ਇੰਟਰੋਗੇਸ਼ਨ ਇਹਦੀ ਚੱਲ ਰਹੀ ਹੈ ਤੇ ਪੁੱਛਗਿੱਛ ਦੌਰਾਨ ਇਹਨੇ ਮੰਨਿਆ ਹੈ ਕਿ ਇਹਨੇ ਕਰੀਬਨ ਜਿਹੜਾ ਹੈ ਲੱਖ ਰੁਪਏ ਤੋਂ ਉੱਪਰ ਜਿਹੜਾ ਹੈ ਇਹਨੇ ਖਰਚਿਆ ਹੈ ਅਲੱਗ-ਅਲੱਗ ਜਗ੍ਹਾ ਤੇ ਕੁਝ ਜਿਹੜਾ ਹੈ ਇਹਦੇ ਕੋਲ ਜਿਹੜਾ ਹੈ ਕੈਸ਼ ਵੀਪਿਆ ਉਹ ਸਾਰੀ ਰਿਕਵਰੀ ਜਿਹੜੀ ਹੈ ਹੁਣੇ ਹੁਣ ਜਾਰੀ ਹੈ ਚਾਤੀ ਮਿੰਟ ਦੇ ਵਿੱਚ ਜਿਹੜੀ ਗ੍ਰਿਫਤਾਰੀ ਹੋਈ ਹੈ ਸਰ ਜਦ ਚਾਤੀ ਮਿੰਟ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਜਿਹੜੇ ਹੈਗੇ ਸੀ ਆਪਣਾ ਗ੍ਰਿਫਤਾਰੀ ਦੇ ਵਿੱਚ ਸ਼ਾਮਿਲ ਜਿਹੜੇ ਵਿਅਕਤੀ ਪਰ ਉਹ ਵੀ ਮਾਨੇ ਦਰਜ ਹੈ ਸਾਰੀ ਜਿਹੜੀ ਜਿਹੜਾ ਡਾਟਾ ਹੈ ਉਹ ਕਨਸਰਨਡ ਇਹਨਾਂ ਦੇ ਪੁਲਿਸ ਸਟੇਸ਼ਨ ਤੋਂ ਲਿਆ ਜਾ ਰਿਹਾ ਹੈ ਆਪਣੇ ਇੱਕ ਕਦੇ